ਪੰਜਾਬ ਪੁਲਿਸ ਜਿੱਥੇ ਨਸ਼ਾ ਤਸਕਰਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਰਹੀ ਹੈ, ਉੱਥੇ ਹੀ ਇਸ ਐਕਟ ਦੀ ਧਾਰਾ ਚੌਂਹਠ ਏ ਦੇ ਤਹਿਤ ਅਜਿਹੇ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਜੋ ਕਿ ਸਿਰਫ ਨਸ਼ੇ ਦੇ ਆਦੀ ਨੇ। ਅਤੇ ਇਸ ਆਪਰੇਸ਼ਨ ਦੀ ਸ਼ੁਰੂਆਤ ਦੇ ਵਿੱਚ ਮੁੱਖ ਤੌਰ ਦੇ ਉੱਤੇ ਹੈਰੋਇਨ, ਸਮੈਕ ਅਤੇ ਸਿੰਥੈਟਿਕ ਨਸ਼ਾ ਕਰਨ ਵਾਲਿਆਂ ਦੇ ਉੱਤੇ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾ ਰਿਹਾ ਹੈ। ਉੱਥੇ ਹੀ ਐਨਡੀਪੀਐਸ ਐਕਟ ਤਹਿਤ ਗ੍ਰਿਫਤਾਰ ਕਰਕੇ ਇਹਨਾਂ ਨੌਜਵਾਨਾਂ ਨੂੰ ਸਰਕਾਰ ਦੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਉੱਥੇ ਮੁੱਖ ਧਾਰਾ ਦੇ ਵਿੱਚ ਵਾਪਸ ਆਉਣ ਦੇ ਲਈ ਸਲਾਹ ਅਤੇ ਇਲਾਜ ਮੁਹੱਈਆ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਐਸਐਸਪੀ ਖੰਨਾ ਅਵਨੀਤ ਕੌਂਡਲ ਸਮਰਾਲਾ ਦੇ ਸਿਵਲ ਹਸਪਤਾਲ ਦੇ ਨਵ ਜੀਵਨ ਕੇਂਦਰ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਦੱਸਿਆ ਕਿ ਐਕਟ ਦੀ ਧਾਰਾ ਚੌਂਹਠ ਏ ਦੇ ਤਹਿਤ ਖੰਨਾ ਜ਼ਿਲ੍ਹੇ ਦੇ ਸਮਰਾਲਾ ਦੇ ਵਿੱਚ ਪੁਲਿਸ ਨੂੰ ਪੰਜ ਮਾਮਲਿਆਂ 'ਚ ਸਫਲਤਾ ਮਿਲੀ ਹੈ ਅਤੇ ਇਹਨਾਂ ਪੰਜ ਵਿਅਕਤੀਆਂ ਨੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਤਿੰਨ ਹਫ਼ਤਿਆਂ ਦਾ ਕੋਰਸ ਹੈ ਜਿਹੜਾ ਪੂਰਾ ਕੀਤਾ ਤੇ ਇਸ ਤੋਂ ਬਾਅਦ ਮੁੱਖ ਧਾਰਾ ਦੇ ਵਿੱਚ ਇਹ ਨੌਜਵਾਨ ਨੇ ਜਿਹੜੇ ਪਰਤ ਆਏ ਨੇ।
ਮੈਂ ਹਸਪੀਟਲ ਵਿਜ਼ਿਟ ਕੀਤਾ ਵਾ, ਕੀ ਪਤਾ?
ਜੀ, ਮੇਰਾ ਸਿਵਲ ਹਸਪੀਟਲ ਸਮਰਾਲਾ ਵਿਜ਼ਿਟ ਕਰਨ ਦਾ ਪਰਪਸ ਸੀਗਾ, ਜਿਹੜੇ ਇੱਥੇ ਐਨਡੀਪੀਐਸ ਦੇ ਜਿਹੜੇ ਅਸੀਂ ਚੁਰਾਸੀ ਏ ਐਨਡੀਪੀਐਸ ਐਕਟ ਦੇ ਤਹਿਤ ਕੁਝ ਜਿਹੜੇ ਸੀਗੇ ਅਕਿਊਜ਼ਡ, ਉਹਨਾਂ ਦੀ ਵਿਲਿੰਗਨੈਸ ਲੈ ਕੇ ਉਹਨਾਂ ਨੂੰ ਤਿੰਨ ਵੀਕਸ ਦਾ ਜਿਹੜਾ ਡੀ ਐਡਿਕਸ਼ਨ ਦਾ ਕੋਰਸ ਹੁੰਦਾ, ਉਹਦੇ ਲਈ ਇੱਥੇ ਸਮਰਾਲਾ 'ਚ ਜਿਹੜਾ ਇਹਨਾਂ ਦਾ ਅਹ, ਕੀ ਨਾਮ ਹੈ ਡਾਕਟਰ ਸਾਹਿਬ, ਨਵ ਨਵ ਨਵਜੀਵਨ ਕੇਂਦਰ, ਉੱਥੇ ਐਡਮਿਟ ਕੀਤੇ ਹੋਏ ਹੈਗੇ। So just as a routine check ਮੈਂ ਉੱਥੇ ਵਿਜ਼ਿਟ ਕਰਨ ਆਈ ਸੀ ਕਿ ਕੀ ਇੱਥੇ ਸਿਸਟਮ ਹੈਗਾ ਔਰ ਉਹਨਾਂ ਨਾਲ ਜਿਹੜੇ ਅਹ, ਉੱਥੇ ਇਨਮੇਟਸ ਹੈਗੇ, ਉਹਨਾਂ ਨਾਲ ਅਹ, ਜਿਹੜੇ ਪੇਸ਼ੈਂਟਸ ਹੈ ਉਹਨਾਂ ਨਾਲ ਗੱਲਬਾਤ ਵੀ ਕਰਨ ਆਈ ਸੀ ਕਿ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਨੇ ਵੀ ਪ੍ਰੋਵਾਈਡ ਕੀਤੀ ਹੋਈ ਹੈ ਤੇ ਜਿਹੜੇ ਵਿਲਿੰਗ ਹੈ ਡਰੱਗਸ ਨੂੰ ਕੰਜ਼ਿਊਮ ਕਰਦੇ ਹੋ, ਐਕਸੈਪਟ ਕਰਦੇ ਕਿ ਅਸੀਂ ਵਿਲਿੰਗ ਹੈਗੇ ਇਹ ਵਾਲਾ ਡੀ ਐਡਿਕਸ਼ਨ ਦਾ ਕੋਰਸ ਅਵੇਲ ਕਰਨ ਲਈ। ਉਹਨਾਂ ਨੇ ਅ, ਜਿਹੜੇ ਵੀ ਇੱਥੇ ਹੈਗੇ ਪੰਜ ਲੜਕੇ ਸੀਗੇ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਹੈ ਕਿ ਇਹ ਬੜੀ ਵਧੀਆ ਫੈਸਿਲਿਟੀ ਹੈ। ਉਹ ਜਿਹੜੇ ਇੱਥੇ ਡਾਕਟਰ ਨਵਨੀਤ ਹੈਗੇ ਦੇਖਦੇ ਔਰ ਐਸਐਮਓ ਸਾਹਿਬ, ਅ, ਇਹ ਦੋਨੋਂ ਮੈਨੂੰ ਇੱਥੇ ਮਿਲੇ ਤੇ ਉਹ ਬੜਾ ਐਪਰੀਸ਼ੀਏਟ ਕਰ ਰਹੇ ਸੀ ਕਿ ਸਾਨੂੰ ਵੀ ਇੱਦਾਂ ਦੀ ਚੀਜ਼, ਕਿਸੇ ਚੀਜ਼ ਦਾ ਪਤਾ ਨਹੀਂ ਸੀਗਾ। ਐਂਡ ਉਹ ਲੜਕੇ ਰਿਮੋਰਸਫੁਲ ਵੀ ਸੀਗੇ ਵੀ ਅਸੀਂ ਨਸ਼ੇ ਨੂੰ ਛੱਡਾਂਗੇ, ਕਾਫੀ ਰਿਜ਼ੋਲਵ ਦੱਸਦਾ ਰਹੇ ਹੈ। ਤੇ ਅਸੀਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਬਾਹਰ ਜਾ ਕੇ ਵੀ ਇਹ ਜਿਹੜੀ ਫੈਸਿਲਿਟੀ ਹੁੰਦੀ ਹੈ, ਫ੍ਰੀ ਦੀ ਮੈਡੀਕਲ ਫੈਸਿਲਿਟੀ ਹੈ, ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ, ਉਹਦੇ ਬਾਰੇ ਗੱਲਬਾਤ ਕੀਤੀ। ਤੇ I am very happy to see ਕਿ ਜਿਹੜਾ ਸਿਵਲ ਹਸਪੀਟਲ ਸਮਰਾਲਾ ਹੈ ਬਹੁਤ ਹੀ ਸਾਫ ਸੁਥਰਾ, very hygienic. I congratulated doctor Sahib also ਕਿ ਤੁਸੀਂ ਬਹੁਤ, ਨਹੀਂ ਤਾਂ ਇੱਕ ਵਾਰੀ ਇਨੀਸ਼ੀਅਲੀ ਦੇਖ ਕੇ I was also pleasantly surprised ਕਿ ਇੰਨਾ ਵਧੀਆ ਮਾਹੌਲ ਰੱਖੋਗੇ ਤਾਂ ਅਹ, ਜਿਹੜੇ ਪੇਸ਼ੈਂਟਸ ਹੁੰਦੇ ਜਲਦੀ ਉਹ ਠੀਕ ਹੋਣ ਲਈ ਵੀ ਮੋਟੀਵੇਟ ਹੁੰਦੇ। ਸੋ ਬੇਸਿਕ ਪਰਪਸ ਮੇਰਾ ਸੀਗਾ ਕਿ ਜਿਹੜੇ ਸਾਡੇ ਚੌਂਹਠ ਏ ਚ ਇਨਮੇਟ, ਚੌਂਹਠ ਏ ਦੀ ਕਾਰਵਾਈ 'ਚ ਅਸੀਂ ਇੱਥੇ ਡੀ ਐਡਿਕਸ਼ਨ ਲਈ ਰੱਖੇ ਸੀਗੇ, ਉਹ ਉਹਨਾਂ ਦਾ ਸਕਸੈਸਫੁਲੀ ਕੋਰਸ ਹੋ ਗਿਆ। ਡਾਕਟਰ ਸਾਹਿਬ ਨੇ ਵੀ, ਡਾਕਟਰ ਨਵਨੀਤ ਹੈ ਜਿਹੜੇ ਕੇਅਰ ਕਰਦੇ ਇਹਨਾਂ ਦਾ, ਉਹਨਾਂ ਨੇ ਵੀ ਦੱਸਿਆ ਕਿ ਸਾਰਿਆਂ ਨੇ ਪੋਜ਼ਿਟਿਵਲੀ ਕੋਆਪਰੇਟ ਕੀਤਾ ਹੈ ਐਂਡ ਸਾਨੂੰ ਉਮੀਦ ਹੈ ਕਿ ਉਹ ਨਸ਼ਾ ਛੱਡਣਗੇ ਜ਼ਰੂਰ।
ਜੀ।
ਆਪਣਾ ਇੱਥੇ ਨੀ- ਨਵਾਂ ਜੀ ਨਵਜੀਵਨ ਕੇਂਦਰ ਚੱਲਦਾ ਹੈ, ਜਿੱਥੇ ਵਿੱਚ ਆਪਾਂ ਪੇਸ਼ੈਂਟ ਜਿਹੜੇ ਹੁੰਦੇ ਆ ਨਸ਼ੇ ਵਾਲੇ, ਅਹ ਜਿਹੜੇ ਨਸ਼ਾ ਕਰਦੇ ਆ, ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਦਾਖਲ ਕਰਦੇ ਆ। ਤੋ ਇਹ ਚੁਰਾਸੀ ਏ ਦੇ ਵਿੱਚ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਕੁਝ ਪੇਸ਼ੈਂਟ ਦਾਖਲ ਸੀਗੇ ਤੇ ਉਹ ਸਾਡੇ ਕੋਲ ਲਾਸਟ ਇਕੱਕੀ ਡੇਜ਼ ਤੋਂ ਦਾਖਲ ਸੀ। ਹੁਣ ਉਹ ਠੀਕ ਹੋ ਗਏ ਤੇ ਬਿਲਕੁਲ ਉਹਨਾਂ ਨੇ ਨਸ਼ਾ ਛੱਡਤਾ, ਬਿਲਕੁਲ ਨਾਰਮਲ ਹੋ ਗਏ। ਤੇ ਉਹਨਾਂ ਦਾ ਮੈਡਮ ਉਹਨਾਂ ਬਾਰੇ ਜਾਣਕਾਰੀ ਲੈਣ, ਉਹਨਾਂ ਦੀ ਇੰਟਰਵਿਊ ਲੈਣ ਤੇ ਉਹਨਾਂ ਤੋਂ ਫੀਡਬੈਕ ਲੈਣ ਤੇ ਉਹਨਾਂ ਨੂੰ ਦੁਬਾਰਾ ਮਤਲਬ ਕਿ ਉਹ ਗਲਤ ਅਹ, ਕੰਮ ਤੇ ਗਲਤ ਸੰਗਤ ਚ ਨਾ ਪੈਣ, ਉਸ ਲਈ ਉਹਨਾਂ ਨੂੰ ਰੀਇਨਫੋਰਸ ਕਰਨ ਲਈ ਮੈਡਮ ਅੱਜ ਸਪੈਸ਼ਲ ਆਏ ਸੀ।